ਅੱਜ ਬੜਾ ਮਨ ਸੀਗਾ ਕਿ ਕੁਝ ਗੱਲਾਂ ਕਰੀਏ। ਗੱਲਾਂ ਸੀਗੀਆਂ ਸਵਾਲ ਦੇ ਉੱਤੇ, ਤੇ ਮੇਰਾ ਤਾਂ ਕੰਮ ਹੈ ਕਿ ਸਵਾਲਾਂ ਦੇ ਜਵਾਬ ਦੇਣਾ, ਚਾਹੇ ਉਹ astrology ਤੋਂ ਰਿਲੇਟਡ ਹੋਣ, astrology ਤੇ ਜ਼ਿੰਦਗੀ ਤੋਂ ਰਿਲੇਟਡ ਹੋਣ, ਬਿਜ਼ਨਸ ਤੋਂ ਹੋਣ, ਸਪਿਰਚੁਅਲਿਟੀ ਤੋਂ ਹੋਣ ਜਾਂ ਧਰਮ ਤੋਂ ਰਿਲੇਟਡ ਹੋਣ। ਤਾਂ ਮੈਂ ਆਪਣੀ ਇਹਨਾਂ ਵਿਸ਼ਿਆਂ ਦੇ ਉੱਤੇ ਆਪਣੇ ਤਜਰਬੇ, ਆਪਣੀ ਪੜ੍ਹਾਈ ਦੇ ਹਿਸਾਬ ਨਾਲ ਕੋਸ਼ਿਸ਼ ਕਰਦਾ ਕਿ ਮੈਂ ਅਵਿਵਾਦਿਤ ਤੇ ਪੂਰੇ ਕਲੀਅਰ ਜਵਾਬ ਦੇ ਸਕਾਂ। ਕਈ ਵਾਰੀ ਮੈਨੂੰ ਮਹਿਸੂਸ ਹੁੰਦਾ ਹੈ ਕਿ ਮੈਂ ਆਪ ਵੀ ਸਵਾਲਾਂ ਦੇ ਘੇਰੇ 'ਚ ਆ ਜਾਂਦਾ। ਕਈ ਵਾਰੀ ਮੈਨੂੰ ਐਂ ਲੱਗਦਾ ਮੇਰੇ ਆਲੇ ਦੁਆਲੇ ਬਹੁਤ ਸਾਰੇ ਸਵਾਲ ਨੇ। ਕਿਸੇ ਵੀ ਸਵਾਲ ਜਾਂ ਕਿਸੇ ਵੀ ਵਿਵਾਦ ਤੋਂ ਨਿਕਲਣ ਦਾ ਨਾ ਇੱਕ ਰਸਤਾ ਦੱਸਿਆ ਮਹਾਤਮਾ ਬੁੱਧ ਨੇ, ਜਿਹਨੂੰ ਕਿਹਾ ਮੱਧੇ ਮਾਰਗ, ਕਿ ਕਿਸੇ ਵੀ ਦੋ ਤਰ੍ਹਾਂ ਦੇ ਵਿਚਾਰਾਂ ਦੇ ਵਿੱਚ ਦਾ ਜਿਹੜਾ ਵਿਚਾਰ ਹੁੰਦਾ ਹੈ ਉਹ ਕੰਪਰੋਮਾਈਜ਼ਿੰਗ ਸਟੇਜ ਹੁੰਦੀ ਹੈ। ਹਾਲਾਂਕਿ ਮੈਂ ਹਮੇਸ਼ਾ ਹਰ ਪੱਖ ਦੇ ਉੱਤੇ ਮੱਧੇ ਮਾਰਗ ਨੂੰ ਸਹੀ ਨਹੀਂ ਮੰਨਦਾ, ਬਟ ਇਹੀ ਵਿਵਾਦ ਤੋਂ ਨਿਕਲਣ ਦਾ ਇੱਕ ਤਰੀਕਾ ਦੱਸਿਆ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ, ਉਹ ਹੈ ਚਿੰਤਨ ਦਾ। ਚਿੰਤਾ ਤੇ ਚਿੰਤਨ 'ਚ ਬਹੁਤ, ਲਿਖਣ 'ਚ ਬਹੁਤ ਛੋਟਾ ਫਰਕ ਹੈ, ਵਿਚਾਰਨ 'ਚ ਬਹੁਤ ਜ਼ਿਆਦਾ ਫਰਕ ਹੈ, ਤੇ ਇਹੀ ਫਰਕ ਹੈ ਵਿਵਾਦ ਦਾ, ਉਹ ਫਰਕ ਹੈ ਵਿਚਾਰਨ ਦਾ। ਪਿਛਲੇ ਦਿਨੋਂ ਮੇਰੀ ਓਵਰਆਲ ਲਾਈਫ ਦੇ ਅੰਦਰ, ਕਿਉਂਕਿ ਮੈਂ ਪੌਂਟਾ ਸਾਹਿਬ ਦਾ ਬੌਰਨ ਐਂਡ ਬੌਟ ਅਪ ਹਾਂ, ਤਾਂ ਪੌਂਟਾ ਦੀ ਹਿਸਟਰੀ, ਪੌਂਟਾ ਦਾ ਜਿਹੜਾ ਇੱਕ ਜਿਹੜਾ ਨੈਚੁਰਲ ਕਲਚਰ ਹੈ ਪੌਂਟਾ ਸਾਹਿਬ ਦਾ, ਉਹਦਾ ਮੇਰੇ ਉੱਤੇ ਬਹੁਤ ਬੜਾ ਇੰਪੈਕਟ ਹੈ। ਪੌਂਟਾ ਸਾਹਿਬ ਸ਼ਹਿਰ ਹੈ ਗੁਰੂ ਗੋਬਿੰਦ ਸਿੰਘ ਜੀ ਦੀ ਕਰਮ ਭੂਮੀ, ਉਹ ਜਗ੍ਹਾ ਜਿੱਥੇ ਮਹਾਰਾਜ ਨੇ ਗੁਰਬਾਣੀਆਂ ਦੀ ਰਚਨਾ ਕੀਤੀ, ਉਹ ਜਗ੍ਹਾ ਜਿੱਥੇ ਮਹਾਰਾਜ ਨੇ ਆਪਣੀ ਜ਼ਿੰਦਗੀ ਦਾ ਪਹਿਲਾ ਯੁੱਧ ਲੜਿਆ। ਇਸ ਕਰਕੇ ਮੈਂ ਕਹਿੰਦਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਪਹਿਲੀ ਕਰਮ ਭੂਮੀ ਪੌਂਟਾ ਸਾਹਿਬ ਹੈ। ਤੇ ਦੂਸਰਾ ਬਹੁਤ ਬੜਾ ਇਫੈਕਟ ਰਿਹਾ ਲਾਈਫ ਦੇ ਉੱਤੇ ਹਜੂਰ ਸਾਹਿਬ ਦਾ, ਮੇਰਾ ਨਾਨਕੇ ਹੈ। ਮੇਰੀ ਕੋਸ਼ਿਸ਼ ਰਹਿੰਦੀ ਹੈ ਸਾਲ ਦੋ ਸਾਲ ਬਾਅਦ ਹਜੂਰ ਸਾਹਿਬ 5, 7, 10 ਦਿਨ, 15 ਦਿਨ ਬਿਤਾਏ ਜਾਣ। ਜਦੋਂ ਮੈਂ ਸਿੱਖੀਜ਼ਮ ਦੇ ਕਲਚਰਲ ਡਿਫਰੈਂਸ ਨੂੰ ਦੇਖਦਾ ਪੰਜਾਬ ਜਾਂ ਹਜੂਰ ਸਾਹਿਬ ਦੇ ਦਰਮਿਆਨ, ਤਾਂ ਅੰਦਰ ਬਹੁਤ ਬੜਾ ਯੁੱਧ ਹੈ, ਅੰਦਰ ਬਹੁਤ ਜ਼ਿਆਦਾ ਵਿਚਾਰ ਨੇ। ਤੁਹਾਡੇ ਚੋਂ ਜਿਹੜੇ ਲੋਕ ਉਸ ਕਲਚਰ ਦੇ ਜਾਣਕਾਰ ਜਾਂ ਜਾਣੂ ਹੋਣਗੇ, ਉਹ ਮੇਰੀ ਗੱਲ ਨੂੰ ਜ਼ਿਆਦਾ ਰਿਲੇਟ ਕਰ ਪਾਉਣਗੇ। ਪੌਂਟਾ ਸਾਹਿਬ ਕਿਉਂਕਿ ਪੰਜਾਬ ਦੇ ਨੇੜਲੀ ਧਰਤੀ ਹੈ, ਤਾਂ ਸਾਡੇ ਉੱਤੇ ਓਵਰਆਲ ਇੰਪੈਕਟ ਪੰਜਾਬ ਦਾ ਰਹਿੰਦਾ ਹੈ। ਤੁਸੀਂ ਜੇ ਨੇੜੇ ਤੋਂ ਹੋ ਕੇ ਦੇਖੋਗੇ ਤਾਂ ਪੰਜਾਬ 'ਚ ਸਿੱਖੀਜ਼ਮ ਨੂੰ ਲੈ ਕੇ ਜਾਂ ਕਿਸੇ ਵੀ ਤਰ੍ਹਾਂ ਦੇ ਸਪਿਰਚੁਅਲ ਜਾਂ ਫਿਰ astrology, ਇਹਨਾਂ ਸਾਰਿਆਂ ਵਿਸ਼ਿਆਂ ਦੇ ਉੱਤੇ ਵਿਵਾਦ ਬਹੁਤ ਜ਼ਿਆਦਾ ਨੇ। ਬਟ ਇਹੀ ਪਾਰਟ ਜਦੋਂ ਤੁਸੀਂ ਹਜੂਰ ਸਾਹਿਬ ਵੱਲ ਨੂੰ ਦੇਖਦੇ ਹੋ ਤਾਂ ਉੱਥੇ ਵਿਵਾਦ ਲਈ ਕੋਈ ਸਥਾਨ ਨਹੀਂ ਹੈ।
ਹਾਂ, ਉੱਥੇ ਥੋੜ੍ਹੀ ਜਿਹੀ ਐਗਰੈਸ਼ਨ ਜ਼ਰੂਰ ਹੈ, ਬਟ ਉਹ ਬਹੁਤ ਫੋਕਸਡ ਨੇ, ਇਹ ਕਰਨਾ ਚਾਹੀਦਾ, ਇਹ ਨਹੀਂ ਕਰਨਾ ਚਾਹੀਦਾ। ਹੁਣ ਮੈਂ ਆਉਂਦਾ ਉਸ ਰਿਚੁਅਲਸ ਦੇ ਉੱਤੇ, ਜਿਹਨੂੰ ਆਪਾਂ ਲਿਟਲ ਬਿਟ ਐਸਟ੍ਰੋਲੋਜੀਕਲ ਤੇ ਸਨਾਤਨੀ ਤੇ ਸਿੱਖੀਜ਼ਮ, ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਵਿਚਾਲੇ ਜੇ ਹੋ ਕੇ ਸਮਝਣ ਦੀ ਕੋਸ਼ਿਸ਼ ਕਰਾਂਗੇ। ਉਹ ਸਮਝਣਾ ਕਿਵੇਂ ਹੈ, ਮੈਂ ਸ਼ੁਰੂਆਤ ਕਰਦਾ ਤੁਹਾਨੂੰ ਹਜੂਰ ਸਾਹਿਬ ਦੀ ਇੱਕ ਪ੍ਰਥਾ ਤੋਂ ਰਿਲੇਟਡ। ਹਜੂਰ ਸਾਹਿਬ ਦੇ ਅੰਦਰ ਜਦੋਂ ਆਰਤੀ ਹੁੰਦੀ ਹੈ, ਉਦੋਂ ਸ਼ੰਖ ਵੀ ਵਜਾਏ ਜਾਂਦੇ ਨੇ, ਉਦੋਂ ਥਾਲੀ ਨਾਲ ਆਰਤੀ ਵੀ ਕੀਤੀ ਜਾਂਦੀ ਹੈ, ਉਦੋਂ ਪੁਸ਼ਪ ਵਰਸ਼ਾ ਵੀ ਹੁੰਦੀ ਹੈ। ਤੇ ਜਿਹੜੇ ਉਹ ਲੋਕ ਉਸ ਪੰਜ ਤਖਤ ਨੂੰ ਛੱਡ ਕੇ, ਸ੍ਰੀ ਹਜੂਰ ਸਾਹਿਬ ਸੱਚਖੰਡ ਅਬਚਲ ਨਗਰ ਦੇ ਤਖਤ ਨੂੰ ਛੱਡ ਕੇ ਜਿਹੜੇ ਬਾਕੀ ਲੋਕ ਜਾਂ ਪੰਜਾਬ ਦੇ ਲੋਕ ਹੁੰਦੇ ਨੇ, ਉਹਨਾਂ ਦਾ ਕਹਿਣਾ ਹੁੰਦਾ ਹੈ ਕਿ ਬਈ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਰਤੀ ਦਾ ਉਚਾਰਨ ਕੀਤਾ ਸੀਗਾ, ਗਗਨ ਮੈਂ ਥਾਲ ਰਾਉ ਚੰਦ ਦੀਪਕ ਮਨੇ ਤਾਰਕਾ ਮੰਡਲ ਜਨਕ ਮੋਤੀ। ਤੁਸੀਂ ਸਾਰੇ ਹੀ ਜਾਣਦੇ ਹੋ, ਆਪਾਂ ਸਾਰੇ ਗੁਰਦੁਆਰਿਆਂ 'ਚ ਸੁਣਦੇ ਆਏ ਹਾਂ, ਘਰੇ ਵੀ ਲਾਉਂਦੇ ਹਾਂ, ਸੁਣਦੇ ਹਾਂ ਘਰੇ। ਤਾਂ ਕਹਿੰਦੇ ਨੇ ਕਿ ਬਈ ਆਰਤੀ ਜਿਹੜੀ ਹੈ ਉਹ ਇੱਕ ਥਾਲ 'ਚ ਨਹੀਂ ਹੋ ਸਕਦੀ, ਪਰਮਾਤਮਾ ਦਾ ਸਰੂਪ ਇੰਨਾ ਕੁ ਵਿਸਤ੍ਰਿਤ ਤੇ ਬੜਾ ਹੈ, ਵਿਸ਼ਾਲ ਹੈ, ਜਿਹਨੂੰ ਇਸ ਛੋਟੀ ਆਰਤੀ 'ਚ ਨਹੀਂ ਪਰੋਇਆ ਜਾ ਸਕਦਾ। ਉਸ ਮੁੱਦੇ ਦੇ ਉੱਤੇ ਅਸੀਂ ਉਹ ਜਿਹੜੀ ਸਿੰਬੋਲਿਕ ਆਰਤੀ ਹੈ ਉਹਦਾ ਖੰਡਨ ਕਰਦੇ ਹਾਂ। ਬਟ ਤੁਸੀਂ ਗਹਿਨਤਾ ਨਾਲ ਵਿਚਾਰ ਕਰਿਓ, ਚਿੰਤਨ ਕਰਿਓ ਕਿ ਪਰਮਾਤਮਾ ਦੇ ਵਿਸਤ੍ਰਿਤ ਤੇ ਵਿਸ਼ਾਲ ਰੂਪ ਲਈ ਆਰਤੀ ਛੋਟੀ ਹੈ, ਇਹ ਜ਼ਰੂਰ ਸਮਝਾਇਆ ਗਿਆ। ਆਰਤੀ ਜਾਂ ਥਾਲ ਝੂਠੀ ਹੈ ਜਾਂ ਨਹੀਂ ਹੈ, ਇਹ ਨਹੀਂ ਸਮਝਾਇਆ ਗਿਆ। ਇਹ ਕਿਤੇ ਨਹੀਂ ਕਿਹਾ ਗਿਆ ਬਈ ਇਹ ਗਲਤ ਹੈ, ਇਹਦੇ ਨਾਲ ਪਾਪ ਹੋ ਜਾਏਗਾ, ਇਹਦੇ ਨਾਲ ਕੋਈ ਗੁਨਾਹ ਹੋ ਜਾਏਗਾ। ਹਾਂ, ਅਸੀਂ ਨਾ ਹਰ ਚੀਜ਼ ਦਾ ਇੱਕ ਪੱਖ ਨੂੰ ਫੜ ਲਿਆ ਤੇ ਦੂਜੇ ਨੂੰ ਨਕਾਰਤਾ ਤੇ ਪਹਿਰਾ ਦੇਣ ਲੱਗੇ ਆਪਣੇ ਵਿਚਾਰ ਦੇ ਉੱਤੇ, ਨਾ ਕਿ ਪੂਰੇ ਸਿਨੈਰੀਓ ਦੇ ਉੱਤੇ। ਇਹੀ ਸਾਰਾ ਕੁਝ ਬਾਕੀ ਪ੍ਰਥਾ ਦੇ ਨਾਲ ਵੀ ਹੋਇਆ, ਚਾਹੇ ਉਹ ਖਾਣ ਪੀਣ ਤੋਂ ਰਿਲੇਟਡ ਸੀਗੀ, ਚਾਹੇ ਉਹ ਪੂਜਾ ਪੱਧਤੀ, ਪਾਠ ਪੱਧਤੀ ਦੇ ਉੱਤੇ ਸੀਗੀ, ਜਾਂ ਫਿਰ ਉਹ ਦਸਮ ਗ੍ਰੰਥ ਜਾਂ ਗ੍ਰੰਥ ਸਾਹਿਬ ਦੇ ਬਾਰੇ ਸੀਗੀ। ਇਹ ਸਾਰੇ ਵਿਵਾਦ ਇਸ ਕਰਕੇ ਉਪਜਦੇ ਨੇ ਕਿਉਂਕਿ ਅਸੀਂ ਨਾ ਤਾਂ ਮੱਧੇ ਮਾਰਗ ਲੈਣ ਨੂੰ ਤਿਆਰ ਹੁੰਦੇ ਹਾਂ, ਨਾ ਹੀ ਇਨ ਡੈਪਥ 'ਚ ਜਾ ਕੇ ਵਿਚਾਰ ਕਰਨ ਨੂੰ, ਚਿੰਤਨ ਕਰਨ ਨੂੰ ਤਿਆਰ ਹੁੰਦੇ ਹਾਂ। ਜਦੋਂ ਮੈਂ ਲਾਸਟ ਟਾਈਮ ਹਜੂਰ ਸਾਹਿਬ ਗਿਆ, ਉੱਥੇ ਜਿਹੜੇ ਮੁੱਖ ਜਥੇਦਾਰ ਨੇ ਬਾਬਾ ਕੁਲਵੰਤ ਸਿੰਘ ਜੀ, ਅੱਛੀ ਵਿਚਾਰਾਂ ਹੋਈਆਂ, ਥੋੜ੍ਹਾ ਜਿਹਾ ਸਮਾਂ ਮਿਲਿਆ ਉਹਨਾਂ ਨਾਲ ਗੱਲਾਂ ਬਾਤਾਂ ਕਰਨ ਦਾ। ਸ਼ਾਮ ਦੇ ਟਾਈਮ ਬੈਠਦੇ ਨੇ ਦਰਬਾਰ ਸਾਹਿਬ 'ਚ, ਇੱਕ ਹਾਲ ਬਣਾਇਆ ਹੋਇਆ, ਉੱਥੇ ਸੰਗਤ ਦੇ ਦਰਸ਼ਨ ਕਰਦੇ ਨੇ ਅਤੇ ਵਿਚਾਰਾਂ ਸਾਂਝੀਆਂ ਕਰ ਲੈਂਦੇ ਨੇ ਥੋੜ੍ਹੀ ਦੇਰ ਲਈ। ਮੈਂ ਉੱਥੋਂ ਨਿਕਲ ਕੇ ਬਾਹਰ ਆ ਰਿਹਾ ਸੀ, ਮੈਂ ਇੱਕ ਵਾਕਿਆ ਸਾਂਝਾ ਕਰ ਰਿਹਾ ਤੁਹਾਡੇ ਨਾਲ।
ਤਾਂ ਜਦੋਂ ਮੈਂ ਬਾਹਰ ਆਇਆ ਡਿਊਟੀ 'ਚ, ਮੈਨੂੰ ਮੇਰੇ ਰਿਲੇਟਿਵ ਨੇ, ਬਹੁਤ ਕਲੋਜ਼ ਨੇ, ਉੱਥੇ ਕੀਰਤਨੀ ਨੇ ਗਿਆਨੀ ਰਾਜਿੰਦਰ ਸਿੰਘ ਜੀ, ਬਜ਼ੁਰਗ ਨੇ ਸਾਡੇ, ਬਹੁਤ ਸਨਮਾਨਯੋਗ ਨੇ। ਉਹਨਾਂ ਨੇ ਲਗਭਗ ਲਗਭਗ 30-35 ਸਾਲ ਸੇਵਾ ਕੀਤੀ ਹੈ ਐਜ਼ ਇਨ ਕੀਰਤਨੀਏ, ਗੁਰੂ ਘਰ ਦੇ ਗਵੱਈਏ, ਤਖਤ ਦੇ ਉੱਤੇ, ਤਖਤ ਸ੍ਰੀ ਅਬਚਲ ਨਗਰ ਹਜੂਰ ਸਾਹਿਬ ਦੇ ਉੱਤੇ। ਸੋਚੋ ਉਸ ਇਨਸਾਨ ਦੀ ਅਵਸਥਾ ਕਿਵੇਂ ਦੀ ਹੋਏਗੀ ਜਿਹਨੇ 30 ਸਾਲਾਂ ਤੱਕ ਮਹਾਰਾਜ ਦੀ ਸੇਵਾ ਕੀਤੀ ਹੈ, ਗਾਇਨ ਕੀਤਾ ਹੈ। ਉਹਨਾਂ ਦਾ ਸਤਰ ਕਿੰਨਾ ਉੱਚਾ ਹੋਏਗਾ। ਇਹ ਜਿਹੜੇ ਵਿਵਾਦ ਸਾਡੇ ਇੱਧਰ ਚੱਲਦੇ ਨੇ astrology ਜਾਂ ਕਿਸੇ ਚੀਜ਼ ਨੂੰ ਲੈ ਕੇ, ਉਹਨੂੰ ਲੈ ਕੇ ਮੇਰੇ ਅੰਦਰ ਨਾ ਕਈ ਵਾਰੀ ਇੱਕ ਝੇਪ ਵੀ ਆ ਜਾਂਦੀ ਹੈ। ਹਾਲਾਂਕਿ ਮੈਂ ਆਪਣੇ ਵਿਚਾਰ ਦੇ ਉੱਤੇ ਬਹੁਤ ਦ੍ਰਿੜਤਾ ਨਾਲ ਪਹਿਰਾ ਦਿੰਦਾ, ਆਪਣੀ ਐਜੂਕੇਸ਼ਨ ਦੇ ਉੱਤੇ, astrology ਦੇ ਉੱਤੇ, ਇਸ ਸਾਇੰਸ ਦੇ ਉੱਤੇ। ਫਿਰ ਵੀ ਮੈਂ ਕਈ ਵਾਰੀ ਸੋਚਦਾ ਵੀ ਵਿਵਾਦ ਤੋਂ ਬਚੀਏ, ਬਜ਼ੁਰਗਾਂ ਨਾਲ ਜਾਂ ਕਿਸੇ ਨਾਲ ਇਹਦੇ ਵਿਵਾਦ ਦੇ ਉੱਤੇ ਨਾ ਜਾਈਏ। ਪਰ ਇਹ ਮੇਰੀ ਸੋਚ ਮੈਨੂੰ ਉਦੋਂ ਜਾ ਕੇ ਪਤਾ ਲੱਗੀ ਕਿ ਜਿਹੜੇ ਬੜੇ ਲੋਕ ਨੇ, ਬੜੇ ਇਨ ਦਾ ਸੈਂਸ ਜਿਨ੍ਹਾਂ ਨੇ ਪੜ੍ਹਿਆ ਹੋਇਆ, ਜਿਨ੍ਹਾਂ ਦੀ ਸੋਚ ਉੱਚੀ ਹੈ, ਜਿਨ੍ਹਾਂ ਨੇ ਕਮਾਈ ਉੱਚੀ ਕੀਤੀ ਹੋਈ ਹੈ, ਉਹਨਾਂ ਨਾਲ ਤੁਸੀਂ ਦਿਲ ਖੋਲ੍ਹ ਕੇ ਗੱਲ ਕਰ ਸਕਦੇ ਹੋ। ਅਸੀਂ ਆਏ ਡਿਊਟੀ ਤੇ ਉਹਨਾਂ ਨਾਲ ਮੁਲਾਕਾਤ ਹੋਈ। ਸਮਾਂ ਅੱਧੇ ਘੰਟੇ ਦਾ ਕਿਵੇਂ ਬੀਤ ਗਿਆ ਮੈਨੂੰ ਪਤਾ ਹੀ ਨਹੀਂ ਲੱਗਿਆ ਜੀ। ਉਹਨਾਂ ਨੇ ਮੈਨੂੰ astrology ਤਾਂ ਨਹੀਂ ਸਮਝਾਈ, ਉਹ ਜਾਣਦੇ ਨੇ ਕਿ ਮੈਂ ਇੱਕ ਐਸਟ੍ਰੋਲੋਜਰ ਹਾਂ, ਸਾਡੀਆਂ ਗੱਲਾਂ ਹੁੰਦੀਆਂ ਨੇ। ਉਹਨਾਂ ਨੇ astrology ਕਿਵੇਂ ਕਰੀਦੀ ਹੈ ਇਹ ਮੈਨੂੰ ਬਹੁਤ ਵਧੀਆ ਤਰੀਕੇ ਨਾਲ ਸਿਖਾਇਆ ਗਿਆਨੀ ਰਾਜਿੰਦਰ ਸਿੰਘ ਜੀ ਨੇ, ਤੇ ਮੇਰੀ ਅੱਖਾਂ ਖੁੱਲ੍ਹ ਗਈਆਂ। ਮੈਨੂੰ ਇਹ ਚੀਜ਼ ਸਮਝ ਆਈ ਕਿ ਕਦੇ ਵੀ ਝੇਪਣ ਦੀ ਲੋੜ ਨਹੀਂ ਹੈ। ਜਿਹੜੇ ਵਾਕਈ ਕਿਸੇ ਗੁਰੂ ਘਰ ਨਾਲ, ਵਾਕਈ ਜਿਹੜੇ ਗਿਆਨ ਨਾਲ ਜੁੜੇ ਹੋਏ ਲੋਕ ਹੁੰਦੇ ਨੇ, ਉਹ ਗਿਆਨ ਦੀ ਸਮਝ ਗਿਆਨ ਦੇ ਤਰੀਕੇ ਨਾਲ ਲੱਗਦੇ ਨੇ, ਨਾ ਕਿ ਪਖੰਡ ਜਾਂ ਧਰਮ ਦੇ ਨਾਲ। ਇਹੀ ਸਾਰੀਆਂ ਛੋਟੀਆਂ ਬੜੀਆਂ ਚੀਜ਼ਾਂ ਸਾਨੂੰ ਹੋਰ ਬਹੁਤ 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 ਥਾਵਾਂ ਤੇ ਦੇਖਣ ਨੂੰ ਮਿਲਦੀਆਂ। ਉਹ ਕਿਵੇਂ ਹੈ, ਉਹਦਾ ਇੱਕ ਰੀਸੈਂਟ ਐਗਜ਼ਾਮਪਲ ਆਪਾਂ ਲੈਂਦੇ ਹਾਂ। ਅੱਜ ਕੱਲ੍ਹ ਬਹੁਤ ਜ਼ਿਆਦਾ ਚਰਚਾ 'ਚ ਹੈ, ਕੁੰਭ ਚੱਲ ਰਿਹਾ ਜੀ। ਕੁੰਭ ਇਸ਼ਨਾਨ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ, ਕੁੰਭ ਕਿਹਨਾਂ ਲਈ ਬਣਿਆ, ਕੁੰਭ ਹੈ ਜਾਂ ਨਹੀਂ ਹੈ, ਉੱਥੇ ਹੀ ਕਿਉਂ ਕਰਨਾ ਚਾਹੀਦਾ, ਕਿਤੇ ਹੋਰ ਕਿਉਂ ਨਹੀਂ ਕਰਨਾ ਚਾਹੀਦਾ। ਇਹਦੇ ਉੱਤੇ ਬਹੁਤ ਜੀ ਕੋਈ ਵੀ ਧਾਰਮਿਕ ਗਤੀਵਿਧੀ ਜਿਹੜੀ ਹੁੰਦੀ ਹੈ ਉਹ ਕਿਸੇ ਡਿਬੇਟ ਜਾਂ ਵਿਗਿਆਨ ਦਾ ਵਿਸ਼ਾ ਨਹੀਂ ਹੈ। ਵਿਗਿਆਨ ਆਪਣੇ ਆਪ 'ਚ ਇੱਕ ਵਿਸ਼ੇ ਹੈ, ਹਿਸਾਬ ਕਿਤਾਬ ਗਣਿਤ ਆਪਣੇ ਆਪ 'ਚ ਇੱਕ ਵਿਸ਼ੇ ਹੈ, ਧਰਮ ਤੇ ਆਸਥਾ ਆਪਣੇ ਆਪ 'ਚ ਇੱਕ ਵਿਸ਼ੇ ਹੈ। ਜਦੋਂ ਤੁਸੀਂ ਆਸਥਾ ਨੂੰ ਕਿਸੇ ਹੋਰ, ਤੁਸੀਂ ਪਾਣੀ ਨੂੰ ਕਿਲੋ 'ਚ ਨਹੀਂ ਤੋਲ ਸਕਦੇ, ਲੀਟਰ 'ਚ ਹੀ ਤੋਲਣਾ ਪਏਗਾ। ਹਰ ਇੱਕ ਚੀਜ਼ ਨੂੰ ਮਾਪਣ ਲਈ ਪੈਮਾਨਾ ਉਹਦੇ ਲਈ ਅੱਡ ਬਣਿਆ ਹੋਇਆ। ਜਦੋਂ ਤਾਂ ਅਸੀਂ ਕੁੰਭ ਇਸ਼ਨਾਨ ਜਾਂ ਗੰਗਾ ਇਸ਼ਨਾਨ ਦੀ ਗੱਲ ਕਰੀਏ, ਬੀਇੰਗ ਇੱਕ ਸਿੱਖ ਡਿਬੇਟ ਗੱਲ ਕਰੇਗੀ ਤਾਂ ਉਹ ਕਹੇਗੀ ਬਈ ਮਹਾਰਾਜ ਨੇ ਇਹਦਾ ਖੰਡਨ ਕੀਤਾ ਹੈ। ਫਿਰ ਅਸੀਂ ਜਦੋਂ ਹਰਮੰਦਰ ਸਾਹਿਬ ਸਰੋਵਰ ਇਸ਼ਨਾਨ ਦੀ ਗੱਲ ਕਰਾਂਗੇ, ਫਿਰ ਸਾਡੇ ਵਿਚਾਰ ਬਦਲ ਜਾਣਗੇ, ਫਿਰ ਸਾਡੇ ਵਿਚਾਰ ਕੁਝ ਹੋਰ ਹੋ ਜਾਣਗੇ। ਇਹ ਦੋਹਰਾ ਮਾਪਦੰਡ ਕਦੇ ਨਹੀਂ ਹੋ ਸਕਦਾ।
ਇਸ਼ਨਾਨ ਕਰਨਾ, ਹਾਲਾਂਕਿ ਜੇ ਗੁਰਬਾਣੀ ਦੀ ਰੋਸ਼ਨੀ 'ਚ ਦੇਖੀਏ ਤਾਂ ਸਾਨੂੰ ਆਪ ਦੇ ਅੰਦਰ, ਮਨ ਦੇ ਅੰਦਰ ਵਿਚਾਰ ਦੀ, ਚਿੰਤਨ ਦੀ ਡੁਬਕੀ ਲਗਾ ਕੇ ਹੀ ਵਿਚਾਰਾਂ ਨੂੰ ਪਵਿੱਤਰ ਕਰਨਾ ਪਏਗਾ। ਬਟ ਜਿੱਥੇ ਆਸਥਾ ਹਰਮੰਦਰ ਸਾਹਿਬ ਸਰੋਵਰ ਦੀ ਹੋਵੇ, ਜਿੱਥੇ ਆਸਥਾ ਗੰਗਾ ਦੀ ਹੋਵੇ, ਜਿੱਥੇ ਆਸਥਾ ਕੁੰਭ ਜਾਂ ਮਹਾਕੁੰਭ ਦੀ ਹੋਵੇ, ਉਹ ਆਸਥਾ ਆਪਣੀ ਜਗ੍ਹਾ ਗਲਤ ਨਹੀਂ ਹੁੰਦੀ, ਉਸ ਨੂੰ ਕਿਸੇ ਹੋਰ ਪੈਰਾਮੀਟਰ ਨਾਲ ਨਹੀਂ ਨਾਪਿਆ ਜਾ ਸਕਦਾ। ਅਸੀਂ ਦੇਖਦੇ ਹਾਂ ਨਾਗਾ ਸਾਧੂ ਸੰਨਿਆਸੀ ਉੱਥੇ ਡੁਬਕੀਆਂ ਲਾ ਰਹੇ ਨੇ, ਕਈ ਅਲੱਗ-ਅਲੱਗ ਅਖਾੜੇ ਨੇ। ਇਹ ਕਦੇ ਵੀ ਨਹੀਂ ਭੁੱਲਣਾ ਚਾਹੀਦਾ ਕਿ ਉਹਨਾਂ ਚੋਂ ਦੋ ਅਖਾੜੇ ਬਿਲਕੁਲ ਕੋਰਲੀ ਸਿੱਖ ਮਤ ਨਾਲ ਰਿਲੇਟਡ ਨੇ। ਪਹਿਲਾ ਅਖਾੜਾ ਹੈ ਉਦਾਸੀ ਸੈਕਟ, ਉਦਾਸੀ ਪੰਥ, ਜਿਹੜਾ ਕਿ ਗੁਰੂ ਨਾਨਕ ਦੇਵ ਜੀ ਦੇ ਮਹਾਰਾਜ ਦੇ ਸਪੁੱਤਰ ਦੁਆਰਾ ਸ਼ੁਰੂ ਕੀਤਾ ਗਿਆ ਉਦਾਸੀ ਅਖਾੜਾ ਹੈ। ਤੁਸੀਂ ਇੱਕ ਚੀਜ਼ ਦੇਖੋ, ਤੇ ਦੂਜਾ ਅਖਾੜਾ ਕਿਹੜਾ ਹੈ? ਦੂਜਾ ਅਖਾੜਾ ਹੈ ਨਿਰਮਲੇ ਅਖਾੜਾ। ਪਹਿਲਾ ਅਖਾੜਾ ਗੁਰੂ ਸਾਹਿਬ ਗੁਰੂ ਨਾਨਕ ਦੇਵ ਜੀ ਦੇ ਮਹਾਰਾਜ ਦੇ ਟਾਈਮ ਤੇ ਸ਼ੁਰੂ ਹੋਇਆ ਤੇ ਆਖਰੀ ਅਖਾੜਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਟਾਈਮ ਤੇ ਸ਼ੁਰੂ ਹੋਇਆ। ਤੇ ਤੁਸੀਂ ਪੂਰੀ ਗੁਰਬਾਣੀ 'ਚ ਕਦੇ ਇਹ ਨਹੀਂ ਪੜ੍ਹੋਗੇ ਕਿ ਮਹਾਰਾਜ ਨੇ ਕਿਹਾ ਬਈ ਇਹਨਾਂ ਦਾ ਵਿਰੋਧ ਕਰੋ, ਇਹਨਾਂ ਦੇ ਅਗੇਂਸਟ ਜਾਓ, ਇਹ ਜਾਓ। ਹਾਲਾਂਕਿ ਜਿਹੜਾ ਦੂਸਰਾ ਅਖਾੜਾ ਹੈ ਉਹ ਤਾਂ ਭੇਜੇ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਨਾਤਨ ਸਟੱਡੀ ਲਈ ਸੀਗੇ। ਫਿਰ ਅਸੀਂ ਕਿਉਂ ਵਿਰੋਧਤਾ ਤੇ ਖੜ੍ਹੇ ਹਾਂ? ਖੜ੍ਹੇ ਹਾਂ ਕਿਉਂਕਿ ਚਿੰਤਨ ਨਹੀਂ ਹੈ, ਕਿਉਂਕਿ ਵਿਚਾਰ ਨਹੀਂ ਹੈ। ਵਿਚਾਰਨਾ ਜ਼ਰੂਰੀ ਹੈ। ਇਹੀ ਸਾਰਾ ਕੁਝ ਸੂਰਜ ਨੂੰ ਜਲ ਦੇਣ ਲਈ ਹੋ ਗਿਆ, ਮਾਂਸ ਖਾਣ ਲਈ ਹੋ ਗਿਆ, ਕਿਉਂਕਿ ਵਿਚਾਰਾਂ ਦੀ ਕਮੀ ਸਾਡੇ ਅੰਦਰ ਬਹੁਤ ਜ਼ਿਆਦਾ ਰਹੀ ਹੈ। ਹੁਣ ਅਗਲੀ ਗੱਲ ਆਉਂਦੀ ਹੈ ਕਿ ਵਿਚਾਰ, ਨਹਾਉਣਾ ਧੋਣਾ, ਇਹਨਾਂ ਤੋਂ ਇਲਾਵਾ ਵੀ ਕਈ ਚੀਜ਼ਾਂ। ਮੈਂ ਤੁਹਾਨੂੰ ਜਨਰਲ ਪਰੰਪਰਾਵਾਂ ਵੱਲ ਨੂੰ ਤੁਹਾਡਾ ਧਿਆਨ ਖਿੱਚਦਾ। ਜਦੋਂ ਕੋਈ ਕਹਿੰਦਾ ਹੈ ਕਿ ਬਈ ਸ਼ਿਵਲਿੰਗ ਦੇ ਉੱਤੇ ਦੁੱਧ ਚੜ੍ਹਾਉਣਾ, ਦਹੀਂ ਚੜ੍ਹਾਉਣਾ ਜਾਇਜ਼ ਜਾਂ ਨਾਜਾਇਜ਼, ਗਲਤ ਜਾਂ ਸਹੀ, ਫਿਰ ਆਪਾਂ ਇਹਨੂੰ ਹੋਰ ਪੈਰਾਮੀਟਰ ਕਿਸੇ ਗਰੀਬ ਦੇ ਮੂੰਹ 'ਚ ਕਿਉਂ ਨਹੀਂ ਪਾ ਦਿੰਦੇ, ਐਂ ਕਿਉਂ ਨਹੀਂ ਕਰ ਦਿੰਦੇ, ਉਹਨਾਂ ਵਿੱਚ ਪਾ ਦਿੰਦੇ ਆ। ਇਹ ਸਾਰੇ ਕਿਸੇ ਦੀ ਪਰੰਪਰਾ ਜਾਂ ਆਸਥਾ ਦਾ ਵਿਸ਼ਾ ਹੈ। ਉਦੋਂ ਹੀ ਜਦੋਂ ਆਪਾਂ ਗੁਰੂ ਘਰ ਦੀ ਡਿਉਢੀ ਜਾਂ ਮਹਾਰਾਜ ਦੇ ਥੜੇ ਨੂੰ ਘਿਓ ਨਾਲ ਜਾਂ ਦੁੱਧ ਨਾਲ ਜਾਂ ਦਹੀਂ ਨਾਲ ਧੋਣਾ ਹੁੰਦਾ ਤਾਂ ਸਾਡੀ ਆਸਥਾ ਬਦਲ ਜਾਂਦੀ ਹੈ। ਹਾਲਾਂਕਿ ਇਸ ਵਿਸ਼ੇ ਦੇ ਉੱਤੇ ਬਹੁਤ ਵਿਵਾਦ ਹੋ ਸਕਦਾ ਹੈ, ਬਟ ਮੈਂ ਕਿਸੇ ਵੀ ਵਿਵਾਦ ਜਾਂ ਵਿਚਾਰ ਤੋਂ ਦਬਣਾ ਸਹੀ ਨਹੀਂ ਸਮਝਦਾ। ਮੈਂ ਸੋਚਦਾ ਜਦੋਂ ਵਿਚਾਰ ਹੋਏ ਤਾਂ ਵਿਚਾਰ ਦੀ ਕਸਵੱਟੀ ਤੇ ਖਰਾ ਉਤਰਨਾ ਬਹੁਤ ਜ਼ਰੂਰੀ ਹੈ। ਹੁਣ ਗੱਲ ਕਰਦੇ ਹਾਂ ਕਿ ਜਦੋਂ ਆਪਾਂ ਇਸ਼ਨਾਨ ਦੀ ਗੱਲ ਕਰ ਰਹੇ ਹਾਂ, ਗੁਰਬਾਣੀ ਦੀ ਗੱਲ ਕਰ ਰਹੇ ਹਾਂ, ਬਾਣੀ ਦੀ ਗੱਲ ਕਰ ਰਹੇ ਹਾਂ, ਤਾਂ ਅਕਸਰ ਇੱਕ ਚੀਜ਼ ਹੋਰ ਆਉਂਦੀ ਹੈ ਜਿਹੜੀ ਸਭ ਤੋਂ ਵੱਧ ਮਿਸਿੰਗ ਹੈ, ਉਹ ਹੈ ਮੈਡੀਟੇਸ਼ਨ। ਇਸ ਚੀਜ਼ ਨੂੰ ਅਸੀਂ ਸਹੀ ਤਰੀਕੇ ਨਾਲ ਡਿਸਕ੍ਰਾਈਬ ਹੀ ਨਹੀਂ ਕਰ ਪਾਏ।
ਜਿੰਨਾ ਕੁ ਖਰਾ ਕੰਮ, ਜਿੰਨਾ ਕੁ ਬੜਾ ਕੰਮ ਗੁਰਬਾਣੀ 'ਚ ਮਿਊਜ਼ਿਕ ਲਈ ਹੋਇਆ, ਕਿਤੇ ਹੋਰ ਨਹੀਂ ਹੋਇਆ। ਲਾਈਕ ਅਸੀਂ ਜੇ astrology ਦੀ ਜਾਂ ਕਿਸੇ ਹੋਰ ਚੀਜ਼ਾਂ ਦੀ ਗੱਲ ਕਰਦੇ ਹਾਂ ਤਾਂ ਉਹ ਸਨਾਤਨ ਦੀ ਦੇਣ ਹੈ, ਉਹਨੂੰ ਮੰਨਣਾ ਚਾਹੀਦਾ। ਉਹ ਵਿਗਿਆਨ ਕਿਤੇ ਨਾ ਕਿਤੋਂ ਆਇਆ। ਗੁਰਬਾਣੀ ਦੇ ਅੰਦਰ ਸਾਰੀ ਹੀ ਬਾਣੀ ਰਾਗਾਂ 'ਚ ਹੈ। ਗੁਰੂ ਨਾਨਕ ਦੇਵ ਜੀ ਨੇ ਮਿਊਜ਼ਿਕ ਨਾਲ ਇੰਨਾ ਕੁ ਜ਼ਿਆਦਾ ਕੰਮ ਕੀਤਾ ਤੇ ਮਿਊਜ਼ਿਕ ਦਾ ਬੇਸ ਸੀਗਾ ਸਾਡੇ to keep help the meditating. Like ਜੇ ਅਸੀਂ ਕੋਈ ਵੀ ਚੀਜ਼ ਪੜ੍ਹ ਰਹੇ ਹਾਂ ਤਾਂ ਸਾਡਾ ਧਿਆਨ ਉਹਦੇ ਵਿਚਾਰ ਵੱਲ ਜਾਂਦਾ ਹੈ, ਨਾ ਕਿ ਖਿਆਲ ਵੱਲ। ਦੋਨੋਂ ਚੀਜ਼ਾਂ ਅਲੱਗ ਹੈ। ਮਿਊਜ਼ਿਕ ਸਾਨੂੰ ਲਏਬੱਧ ਕਰਦਾ ਹੈ ਤੇ ਮਿਊਜ਼ਿਕ 'ਤੇ ਬਹੁਤ ਜ਼ਿਆਦਾ ਅਸੀਂ ਉਸ ਤੋਂ ਬਾਅਦ ਕੰਮ ਨਹੀਂ ਕਰ ਪਾਏ। ਅਸੀਂ ਉਸ ਮਿਊਜ਼ਿਕ ਨੂੰ ਉੱਥੇ ਤੱਕ ਸੀਮਿਤ ਕਰ ਲਿਆ, ਗੁਰੂ ਘਰ ਗਏ, ਕੀਰਤਨ ਸੁਣਿਆ, ਵਾਪਸ ਆ ਗਏ। ਬਾਅਦ 'ਚ ਪੱਕੇ ਰਾਗਾਂ ਦੇ ਜਿਹੜੇ ਕੀਰਤਨ ਨੇ ਉਹ ਵੀ ਸਿਰਫ ਦਰਬਾਰ ਸਾਹਿਬ ਤੱਕ ਸੀਮਿਤ ਰਹਿ ਗਏ। ਤੰਤੀ ਸਾਜ਼ਾਂ ਦਾ ਉਪਯੋਗ ਲਗਭਗ ਖਤਮ ਹੋ ਗਿਆ। ਤੰਤੀ ਸਾਜ਼ ਤੋਂ ਹੀ ਸ਼ੁਰੂ ਹੋਇਆ ਸੀ, ਰਬਾਬ ਤੋਂ ਹੀ ਸ਼ੁਰੂ ਹੋਇਆ ਸੀ, ਜਿਹੜਾ ਕਿ ਲਗਭਗ ਲਗਭਗ ਖਤਮ ਹੋ ਗਿਆ। ਹੁਣ ਜਦੋਂ ਮੈਂ ਐਸਟ੍ਰੋਲੋਜੀਕਲ ਦੇਖਦਾ ਤਾਂ ਮੈਂ ਦੇਖਦਾ ਵੀ ਇਹਨਾਂ ਸਾਰਿਆਂ ਦਾ ਰਿਲੇਸ਼ਨ ਚੰਦਰਮਾ ਦੇ ਨਾਲ ਬਹੁਤ ਜ਼ਿਆਦਾ ਸਟਰੋਂਗ ਹੈ। ਜਿਹੜੇ ਛੋਟੇ ਛੋਟੇ ਕੁਝ ਪੰਥ, ਕੁਝ ਸੈਕਟ, ਕੁਝ ਲੋਕ ਨਿਕਲੇ ਜਿਨ੍ਹਾਂ ਨੇ ਇਹਦੇ ਉੱਤੇ ਕੰਮ ਕੀਤਾ, ਉਹਨਾਂ ਦਾ ਚੰਦਰਮਾ ਆਈਦਰ ਬਹੁਤ ਜ਼ਿਆਦਾ ਡਿਸਟਰਬ ਸੀ ਜਾਂ ਬਹੁਤ ਜ਼ਿਆਦਾ ਸੁੰਦਰ ਸੀ, ਤਾਂ ਕਿ ਉਹ ਕੰਮ ਕਰ ਪਾਏ। ਸਾਡੇ ਅੰਦਰ ਮੈਂ ਅਕਸਰ ਅਲੱਗ-ਅਲੱਗ ਮੈਡੀਟੇਸ਼ਨ ਸੈਂਟਰ ਨੂੰ ਵਿਜ਼ਿਟ ਕਰਦਾ, ਦੇਖਦਾ ਕੌਣ ਕਿਵੇਂ ਦਾ ਕੰਮ ਕਰ ਰਿਹਾ, ਕੀ ਨਹੀਂ ਕਰ ਰਿਹਾ। ਤੇ ਬਹੁਤ ਛੋਟੀ ਉਮਰ 'ਚ ਮੈਡੀਟੇਸ਼ਨ ਦੇ ਉੱਤੇ ਕੰਮ ਕਰਨਾ ਸ਼ੁਰੂ ਕੀਤਾ ਸੀਗਾ। ਤਾਂ ਆਲਵੇਜ਼ I found ਕਿ ਜਿਹੜੇ ਸਿੱਖ ਤੇ ਪੰਜਾਬੀ ਨੇ ਉਹ ਕਿਤੇ ਨਾ ਕਿਤੇ ਮਿਸਿੰਗ ਨੇ, ਜਿਹੜੇ ਹੈਗੇ ਨੇ ਉਹ ਬਹੁਤ ਅਲੱਗ, ਉਹ ਨੈਗਲੈਕਟ ਨੇ, ਬਹੁਤ ਅਲੱਗ ਬੈਠੇ ਨੇ। ਉਹਨਾਂ ਨੇ ਸਿਸਟਮ ਹੀ ਅਲੱਗ ਸ਼ੁਰੂ ਕਰ ਲਿਆ। ਹਾਲਾਂਕਿ ਸਾਨੂੰ ਇਹਦੇ ਨਾਲ ਸਭ ਤੋਂ ਜ਼ਿਆਦਾ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜੋੜਿਆ ਸੀ, ਅਸੀਂ ਉਹਨੂੰ ਐਕੂਰੇਟਲੀ ਰਿਲੇਟ ਨਹੀਂ ਕਰ ਪਾਏ। ਇਹਦਾ ਰਿਲੇਸ਼ਨ ਚੰਦਰਮਾ ਤੋਂ ਹੈ। ਐਸਟ੍ਰੋਲੋਜੀਕਲ ਚੰਦਰਮਾ ਨੂੰ ਸਭ ਤੋਂ ਬਾਅਦ ਚ ਕੰਸੀਡਰ ਹੁੰਦਾ ਹੈ। ਸ਼ਨੀ, ਰਾਹੂ, ਕੇਤੂ, ਮੰਗਲ, ਇਹਨਾਂ ਤੋਂ ਜੁੜੇ ਹੋਏ ਯੋਗ ਸਮਝਾ ਦਿੱਤੇ ਜਾਂਦੇ ਨੇ। ਬਟ ਚੰਦਰਮਾ ਬਹੁਤ ਇੰਪੋਰਟੈਂਟ ਹੈ ਜੇ ਤੁਸੀਂ ਸਹੀ ਡਿਸੀਜਨ ਲੈਣਾ ਚਾਹੁੰਦੇ ਹੋ, ਸਹੀ ਮੈਡੀਟੇਸ਼ਨ ਕਰਨਾ ਚਾਹੁੰਦੇ ਹੋ, ਸਹੀ ਕੈਸ਼ ਫਲੋ ਰੱਖਣਾ ਚਾਹੁੰਦੇ ਹੋ ਆਪਣੀ ਲਾਈਫ 'ਚ, ਤਾਂ ਚੰਦਰਮਾ ਦੀ ਇੰਪੋਰਟੈਂਸ ਬਹੁਤ ਆਉਂਦੀ ਹੈ। ਸਰੋਵਰ ਸਥਾਨ, ਸਰੋਵਰ ਸਫਾਈ, ਕੁੰਭ ਇਸ਼ਨਾਨ ਜਾਂ ਕਿਸੇ ਵੀ ਧਾਰਮਿਕ ਸਥਾਨਾਂ ਦੇ ਇਸ਼ਨਾਨ ਨਾਲ ਵੀ ਚੰਦਰਮਾ ਨੂੰ ਬਲ ਮਿਲਦਾ ਹੈ। ਤਾਂ ਇਹ ਸਾਰੀਆਂ ਚੀਜ਼ਾਂ ਨੇ। ਮੇਰਾ ਮੰਨਣਾ ਇਹ ਹੈ ਕਿ ਵਿਚਾਰੋ, ਤੁਸੀਂ ਦੱਸੋ ਤੁਹਾਨੂੰ ਲੱਗਦਾ ਇਸ ਵਿਚਾਰ 'ਚ ਕੋਈ ਕਮੀ ਹੈ, ਤਾਂ ਜੇ ਤੁਸੀਂ ਕਮੈਂਟਸ ਕਰੋਗੇ ਮੈਂ ਕੋਸ਼ਿਸ਼ ਕਰੂੰਗਾ ਮੈਂ ਜ਼ਰੂਰ ਰਿਪਲਾਈ ਕਰਾਂ ਤੇ ਉਹਦੇ ਜਿਹੜੇ ਵਿਚਾਰਕ ਤੌਰ 'ਤੇ ਕਮੈਂਟ ਹੋਣਗੇ। ਜਿਨ੍ਹਾਂ ਨੇ ਪੜ੍ਹਿਆ ਨਹੀਂ, ਸਮਝਿਆ ਨਹੀਂ ਤੇ ਅਨਗਰਲ ਗੱਲਾਂ ਕਰਦੇ ਆ, ਮੈਨੂੰ ਲੱਗਦਾ ਨਹੀਂ ਉਹਨਾਂ ਗੱਲਾਂ ਦੇ ਜਵਾਬ ਦੀ ਲੋੜ ਹੈ। ਜੇ ਤੁਸੀਂ ਵਿਚਾਰ ਕੀਤਾ ਹੈ ਤਾਂ ਕਾਈਂਡਲੀ ਵਿਚਾਰੋ ਕਰੋ ਤੇ ਆਪਾਂ ਅੱਗੇ ਵਿਚਾਰ ਫਿਰ ਇਸ ਵਿਸ਼ੇ 'ਤੇ ਸਾਂਝੇ ਕਰਾਂਗੇ।